ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਆ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਇੱਕ ਬਹੁਤ ਚੰਗੇ ਦੁੱਧ ਵਾਲੀ ਤਾਜ਼ੀ ਸੂਈ ਵਹਿੜ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਤਿੰਨ ਇਧਰ ਗੱਭਣ ਵਹਿੜਾਂ ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀਆਂ। ਦੋ ਬਹੁਤ ਡੱਬੀਆਂ ਪ੍ਰਿੰਟ ਵਾਲੀਆਂ, ਇੱਕ ਕ੍ਰਾਸਿੰਗ ਹੈ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਬਾਈ। ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਦਿਓ
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ, ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਇੱਕ ਵਾਰੀ ਫਿਰ। ਕਿੰਨਵਾਂ ਸੂਆ?
ਬਈ ਤੀਜੇ ਸੂਏ ਸੂਈ ਆ, ਅੱਜ ਛੇਵਾਂ ਦਿਨ ਆ
ਸੂਈ ਨੂੰ ਸਮਾਂ ਕਿੰਨਾ ਦੁੱਧ ਤਿਆਰ ਜਿਹੜਾ ਜੋਖ ਲੈਣਾ ਆਪਾਂ?
ਬਾਈ ਯਾਰ। ਵੀਹ ਤੋਂ ਬਾਹਰ ਆ ਤੇ ਵੀਹ ਮੰਨ ਕੇ ਲੈ ਜਾ।
ਵੀਹ ਤੋਂ ਪਲੱਸ ਆ, ਵੀਹ ਮੰਨ ਕੇ ਅਗਲਾ ਜੇ।
ਹਾਂ, ਦੁੱਧ ਕਰ ਦੂੰ ਪੱਚੀ ਕਿਲੋ, ਹਜੇ ਆਈ ਕੱਲ ਹੀ ਆ। ਇਹਦਾ ਬੱਚਾ ਬਾਈ।
ਮਗਰ ਕੀ ਇਹਦੇ? ਕੱਢੀਏ ਬਾਹਰ ਨੂੰ। ਦੋਸਤੋ, ਤੀਜੇ ਸੂਏ ਸੂਈ ਆ, ਵੀਹ ਕਿਲੋ ਤੋਂ ਬਾਹਰ ਵੀਰ ਕਹਿੰਦਾ ਦੁੱਧ ਇਸ ਟਾਈਮ ਤਿਆਰ ਆ ਕੰਡੇ ਵਾਲਾ। ਤੁਸੀਂ ਵੀਹ ਕਿਲੋ ਮੰਨ ਕੇ ਆ ਜਿਓ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਭਾਵੇਂ ਦਸ ਟਾਈਮ ਚੋ ਕੇ ਲੈ ਜਿਓ। ਪੱਚੀ ਕਿਲੋ ਤੋਂ ਬਾਹਰ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਪੰਜ ਦਿਨ ਸੂਈ ਨੂੰ ਹੋ ਗਿਆ। ਵੱਡੀ ਵਹਿੜ ਆ, ਹਵਾਨਾ ਵੀ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ। ਥਣ ਪੂਰਾ ਚੰਗਾ ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਭਾਵੇਂ ਹੱਥੀ ਚਵਾਈ ਕਰ ਲਿਓ ਤੇ ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਤੇ ਦੁੱਧ ਵੀ ਮੱਝ ਵਰਗਾ ਚਿੱਟਾ ਆਊ ਕਰਮ ਵਾਲੀ ਦਾ। ਮਗਰ ਭੱਬੂ ਬੈਠਾ ਹੋਵੇ।
ਦੁੱਧ ਆਪਾਂ ਤਾਂ ਬਈ ਯਾਰ ਤੇਈ ਤੇਈ ਚੌਵੀ ਲੀਟਰ ਚੋ ਕੇ ਲਿਆਂਦਾ, ਪਰ ਜਿਹੜੀ ਗੱਲ ਨਾ ਘਰ ਦਾ ਵੱਧ ਕਰੀ ਜਾਂਦੀ ਕਰਕੇ ਗਾਹਾਂ ਆਪਾਂ ਦੁੱਧ ਤਾਂ ਘੱਟ ਹੀ ਦੱਸਿਆ ਤਾਂ ਨਹੀਂ ਕਰ ਇਹ ਅਗਲਾ ਕਹਿੰਦਾ ਜੇ ਹੁਣ ਮੈਂ ਉਹਨਾਂ ਹੀ ਕਹਦਾ ਫਿਰ ਵੀ ਚੱਲ ਕੱਢਦੇ ਭਲਾ ਉਦੋਂ ਵੱਧ, ਪਰ ਆਪਾਂ ਦਰੇਵੇਂ ਕਰੀ ਖੜੀ ਕੰਮ ਆਪਦੇ ਘਰ ਦਾ।
ਠੀਕ ਹੈ, ਹੂੰ ਸਹੀ ਹੈ। ਦੋਸਤੋ, ਬਾਈ ਕਹਿੰਦਾ ਮੈਂ ਤੇਈ ਚੌਵੀ ਲੀਟਰ ਚੋ ਕੇ ਲਿਆਂਦੀ ਅਗਲੇ ਦੇ ਘਰੋਂ, ਪਰ ਮੇਰੇ ਘਰੇ ਥੋੜਾ ਜਿਹਾ ਤਰੇਵਾ ਕਰਦੀ ਆ, ਤੁਹਾਨੂੰ ਵੇਖ ਹੀ ਲਿਆ ਰਮਦੀ ਆ। ਤੁਸੀਂ ਵੀਹ ਕਿਲੋ ਮੰਨ ਕੇ ਆਇਓ, ਕੰਡੇ ਤੇ ਜੋਕ ਕੇ ਲੈ ਜਾਓ। ਥਣਾਂ ਦੀ ਸਾਫ ਸੁਥਰੀ ਆ, ਮਿਲਕ ਮਿਨ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਆ। ਵੀਡੀਓ ਬਣਾ ਰਹੇ ਆ ਸਵੇਰ ਦਸ ਕੁ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਵੀਹ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਦਸ ਟਾਈਮ ਚੋ ਕੇ ਲੈ ਜਾਓ। ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨਜ ਨਾਲ ਭਰਿਆ ਪਿਆ। ਮੁੱਲ ਜਾਇਜ਼ ਆ ਲਵਪ੍ਰੀਤ,
ਮੁੱਲ ਬਈ ਯਾਰ ਦਾ ਪਝੱਤਰ ਹਜ਼ਾਰ, ਮਾਨ ਤਾਂ ਕਰਦਾ
ਮਾਨਤਾਨ ਹੋ ਜੂ। ਦੋਸਤੋ, ਬਿਲਕੁਲ ਜਾਇਜ਼ ਡਿਮਾਂਡ, ਜਿਹੜੇ ਹਿਸਾਬ ਨਾਲ ਵੀਰ ਕਹਿੰਦਾ ਦੁੱਧ ਪੱਚੀ ਕਿਲੋ ਤੋਂ ਬਾਹਰ ਚਵਾਊ, ਮੈਂ ਬਾਈ ਤੇਈ ਚੌਵੀ ਲੀਟਰ ਚੋ ਕੇ ਲਿਆਇਆ, ਹੋ ਸਕਦਾ ਤੇਈ ਚੌਵੀ ਕੱਢ ਦੇ, ਪਰ ਤੁਸੀਂ ਵੀਹ ਕਿਲੋ ਕੰਡੇ ਵਾਲਾ ਦੁੱਧ ਮੰਨ ਕੇ ਆਇਓ। ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਹੈ, ਮਾਨ ਤਾਨ ਹੋ ਜੂ। ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ।
ਭਲਾ ਬਾਈ ਦੋਵੇਂ ਪਾਸੇ ਬਹਿ ਕੇ ਚੋਲੇ, ਭਲਾ ਇੱਕ ਪਾਸੇ 'ਚ ਬਹਿ ਕੇ ਚੋਲੇ।
ਠੀਕ ਹੈ, ਭਾਵੇਂ ਦੋਵੇਂ ਪਾਸੇ ਬਾਈ ਕਹਿੰਦਾ ਬਹਿ ਕੇ ਚਵਾਈ ਕਰ ਲਿਓ, ਭਾਵੇਂ ਇੱਕ ਪਾਸੇ ਬਹਿ ਕੇ ਚਵਾਈ ਕਰ ਲਿਓ।
ਹਾਂ, ਨਾ ਕੋਈ ਗਰਮੀ ਮੰਨੇ ਨਾ ਕੋਈ ਕੋਈ ਚੱਕਰ ਹੀ ਨਹੀਂ, ਜਿੱਥੇ ਮਰਜ਼ੀ ਬੰਨ ਲਓ।
ਹਾਂ, ਗਰਮੀ ਰਹਿਤ ਵੱਛੀ ਆ, ਮੱਝ ਵਰਗਾ ਦੁੱਧ ਤਾਂ ਹੀ ਕਿਹਾ ਮੈਂ। ਹੁਣ ਇਹਦਾ ਦੋ ਨੰਬਰ ਤੇ ਆ ਜਾ।
ਦੋ ਨੰਬਰ ਤੇ ਬਾਈ ਹੈਗੀ ਹੈ ਦੂਜੇ ਸੂਏ ਸੂਣਾ ਤੇ ਇਹਦੇ ਪਏ ਆ ਜੇ ਪੰਜ ਸੱਤ ਦਿਨ, ਇਹ ਵੀ ਅੱਜ ਹੀ ਆਈ ਹੈ ਬਾਈ ਯਾਰ।
ਠੀਕ ਹੈ, ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹ ਬਾਰਾਂ ਤੇਰਾਂ ਕਿਲੋ ਕਰ ਦੂੰ ਬਾਈ।
ਪੰਜ ਸੱਤ ਦਿਨ ਬਾਈ ਕਹਿੰਦਾ ਪਏ ਆ, ਦੂਜਾ ਸੂਆ, ਇਹ ਵੀ ਗਰਮੀ ਰਹਿਤ ਵੱਛੀ ਆ।
ਸਾਹੀਵਾਲ ਚ ਕ੍ਰੋਸ।
ਹਾਂ, ਸਾਹੀਵਾਲ ਦਾ ਕ੍ਰਾਸ ਹੈ, ਲਾਲ ਤੇ ਬਲੈਕ ਕਲਰ ਦਾ ਸਮੇਲ ਜਿਹਾ, ਵਿੱਚ ਲਾਲ ਜੀ ਭਾ ਮਾਰਦੀ ਆ, ਵਿੱਚ ਕਾਲੀ ਭਾ ਮਾਰਦੀ ਆ। ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਬਾਕੀ ਵੱਛੀ ਵਜਨ ਵਾਲੀ, ਪਲੀ ਪਲਾਈ ਬਹੁਤ ਹੈ, ਹੋ ਸਕਦਾ ਚੌਦਾਂ ਕਿਲੋ ਪਿਆ ਜੇ ਤਾਂ ਚੌਦਾਂ ਕਿਲੋ ਪਿਆ ਜੇ। ਇੱਕ ਪਾਸੇ ਲੱਖ ਵਾਲੀ ਮੱਝ ਖੜਾ ਲਿਓ, ਇੱਕ ਪਾਸੇ ਇਹ ਖੜਾ ਲਿਓ, ਦੁੱਧ ਇੱਕ ਬਰਾਬਰ ਹੋਊਗਾ ਤੇ ਇਹਦਾ ਮੁੱਲ ਫੰਡਰ ਮੱਝ ਜਿੰਨਾ ਹੀ ਹੋਣਾ। ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੁੱਲ ਜਾਇਜ਼ ਆ ਲਵਪ੍ਰੀਤ?
ਬਈ ਇਹ ਸੰਤਾਲੀ ਹਜ਼ਾਰ ਦੀ ਦੇਵਾਂਗੇ।
ਉਹੀ ਗੱਲ ਆ ਗਈ ਨਾ, ਮੈਂ ਤੁਹਾਨੂੰ ਕਿਹਾ ਫੰਡਰ ਮੱਝ ਵਾਲਾ ਮੁੱਲ ਹੋਣਾ ਸੰਤਾਲੀ ਹਜ਼ਾਰ, ਤੇ ਉਹ ਮੱਝ ਲੱਖ ਰੁਪਈਏ ਦੀ ਆਊ ਇੰਨੇ ਦੁੱਧ ਵਾਲੀ, ਤੇ ਵਧੀਆ ਖੁੱਲਾ ਦੁੱਧ ਪਿਆ ਦੇਣਾ ਕਰਮ ਵਾਲੀ ਨੇ। ਚਮਕ ਚਮਕ ਪਿੰਡੇ 'ਚ ਪੂਰੀ ਆ, ਮੁੱਲ ਸੰਤਾਲੀ ਹਜ਼ਾਰ ਮਾਨਤਾ। ਡੱਬੀ ਵੈੜ ਕਿੰਨਵਾਂ ਸੂਆ?
ਇਹ ਦੂਸਰਾ ਸੂਆ ਸੂਣੀ ਆ ਬਈ, ਪੰਜ ਸੱਤ ਦਿਨ ਲੈਂਦੀ ਆ, ਦੁੱਧ ਦੇ ਦੂਗੀ ਬਾਈ ਤੇਈ ਕਿਲੋ।
ਠੀਕ ਹੈ, ਕੱਢੀਏ ਬਾਹਰ ਨੂੰ। ਦੁੱਧ ਦੇ ਦੂ ਬਾਈ ਕਹਿੰਦਾ ਬਾਈ ਤੇਈ ਕਿਲੋ। ਐਚ ਐਫ ਨਸਲ ਦੀ ਜਾਤ ਵਾਲੀ ਵੱਛੀ ਆ, ਪੰਜ ਸੱਤ ਦਿਨ ਹਜੇ ਲੈ ਜੂ। ਫੁੱਟਬਾਲ ਦੀ ਤਰ੍ਹਾਂ ਟਾਈਟ ਠੋਸ ਨਿੱਗਰ ਹਵਾਨਾ, ਕੰਪੈਕਟ ਅੱਡਰ ਦੀ ਆ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਮਕ ਪਿੰਡੇ 'ਚ ਪੂਰੀ ਆ। ਡੱਬੀ ਵੱਛੀ ਪ੍ਰਿੰਟ ਵਾਲੀ, ਦੂਜਾ ਸੂਆ, ਛੋਟਾ ਕਾਨਾ ਪਾਨ ਦੇ ਪੱਤੇ ਵਰਗਾ ਹਵਾਨਾ ਇਹਦਾ ਵੀ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਥਣ ਹੱਥੀਂ ਚਵਾਈ ਵਾਲੇ ਆ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ, ਭਾਵੇਂ ਹੱਥੀਂ ਚਵਾਈ ਕਰ ਲਿਓ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਦਿਨ ਪੰਜ ਸੱਤ ਦਿਨ ਲੈ ਜਾਣੇ ਆ। ਪੂਰਾ ਡਬਲ ਹਵਾਨਾ ਤਿਆਰ ਕਰਕੇ ਤੋ
ਹਾਂ, ਬੜੀ ਕਰ ਦੂੰ।
ਇਹਦਾ ਲਵਪ੍ਰੀਤ ਜਾਇਜ਼ ਜਿਹਾ ਮੁੱਲ।
ਇਹਦਾ ਵੀ ਪਝੱਤਰ ਹਜ਼ਾਰ ਰੁਪਏ।
ਤਿੰਨ ਨੰਬਰ ਵੀ ਪਝੱਤਰ ਹਜ਼ਾਰ ਦੀ, ਇੱਕ ਨੰਬਰ ਵੀ ਪਝੱਤਰ ਹਜ਼ਾਰ ਦੀ। ਜਾਤ ਵਾਲੀ ਵੱਛੀ ਆ, ਬਾਈ ਤੇਈ ਕਿਲੋ ਦੁੱਧ ਪਿਆ ਜੂ। ਲਾਸਟ ਤੇ ਆ ਜਾ ਲਵਪ੍ਰੀਤ।
ਦੂਸਰਾ ਸੂਆ ਇਹ ਆ ਬਈ, ਇਹ ਵੀ ਵੀਹ ਪਲੱਸ ਚੱਲੂਗੀ।
ਦਿਨ ਕਿੰਨੇ ਲੈ ਜੂ?
ਇਹ ਵੀ ਪੰਜ ਸੱਤ ਲੈ ਜੂ ਬਈ ਯਾਰ।
ਪੰਜ ਸੱਤ। ਕੱਢੀਏ ਬਾਹਰ ਨੂੰ। ਚਾਰ ਨੰਬਰ ਵੀ ਦੂਜਾ ਸੂਆ, ਤਿੰਨ ਨੰਬਰ ਵੀ ਦੂਜਾ ਸੂਆ, ਚਾਰ ਨੰਬਰ ਵੀ ਦੂਜਾ ਸੂਆ, ਦੋ ਨੰਬਰ ਵੀ ਦੂਜਾ ਸੂਆ, ਇੱਕ ਨੰਬਰ ਤੀਜੇ ਸੂਏ ਸੂਈ ਆ, ਦੂਜੀਆਂ ਤਿੰਨੇ ਗੱਭਣਾਂ। ਵੀਹ ਕਿਲੋ ਤੋਂ ਬਾਹਰ ਵੀਰ ਦੱਸਦੇ ਇਹ ਵੀ ਦੁੱਧ ਪਿਆ ਜੂ, ਇਹ ਵੀ ਕੋਈ ਪੰਜ ਚਾਰ ਦਿਨ ਲੈ ਜੂ।
ਬਾਡੀ ਬੂਡੀ ਬਈ ਬਹੁਤ ਚੰਗਾ ਕਰਮਾਂ ਦੀ, ਬੈਠ ਬੂਠ ਬਹੁਤ ਆ।
ਹਾਂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀਆਂ, ਵਜਨ ਵਜਨ ਬਹੁਤ ਹੈ, ਥਣ ਵੀ ਸੋਹਣੇ ਆ, ਕੋਈ ਫੋਟ ਛਾਂਗ ਨਹੀਂ, ਹੱਥ ਦੀ ਚਵਾਈ ਵਾਲੇ ਥਣ ਆ, ਗੈਪ 'ਚ ਲੱਗੇ ਹੋਏ ਆ। ਪ੍ਰਿੰਟ ਪ੍ਰਿੰਟ ਵੈੜਾਂ ਦੇ ਪੂਰੇ ਸੋਹਣੇ ਆ, ਚਮਕ ਚਮਕ ਵਾਲੀਆਂ ਮੱਛੀਆਂ ਸਾਰੀਆਂ, ਕੋਈ ਭੱਦੀਆਂ ਜਿਹੀਆਂ ਨਹੀਂ, ਡੱਲ ਜੀ ਸ਼ੇਡ ਵਾਲੀ ਕੋਈ ਵੀ ਨਹੀਂ। ਸਾਰੇ ਚਾਰੇ ਦੇ ਚਾਰੇ ਨਗ ਚਮਕ ਦਮਕ ਵਾਲੇ ਆ ਪੂਰੇ। ਹਵਾਨਾ ਪੂਰਾ ਸੋਹਣਾ, ਬੈਕ ਨੂੰ ਪਿੱਛੇ ਨੂੰ ਹਟਵਾ ਹਵਾਨਾ, ਜੇ ਪੰਜ ਚਾਰ ਦਿਨ ਲੈ ਜਾਣੇ ਆ। ਮੁੱਲ ਜਾਇਜ਼ ਆ ਲਵਪ੍ਰੀਤ?
ਇਹਦਾ ਵੀ ਪਝੱਤਰ ਹਜ਼ਾਰ ਰੁਪਏ।
ਇਹ ਵੀ ਪਝੱਤਰ ਹਜ਼ਾਰ ਦੀ। ਅੱਜ ਦੀ ਵੀਡੀਓ ਦੇ ਵਿੱਚ ਚਾਰ ਵੈੜਾਂ ਫੁੱਲ ਚੰਗੀਆਂ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਪੱਚੀ ਕਿਲੋ ਦੁੱਧ ਪਿਆ ਜੂ। ਨਹੀਂ ਅੱਜ ਤੋਂ ਚਾਰਾਂ ਪੰਜਾਂ ਦਿਨਾਂ ਨੂੰ ਅਗਲਾ ਪੱਚੀ ਕਿਲੋ ਦੁੱਧ ਜੋਖ ਕੇ ਲੈ ਜੇ ਕੰਡੇ ਤੇ, ਪਝੱਤਰ ਹਜ਼ਾਰ ਦੀ ਦੇ ਦੇਣੀ ਆ। ਫੁੱਲ ਵੱਡੀ ਵੈੜ, ਫਾਰਮ ਵਾਲੀਆਂ ਵੈੜਾਂ ਜਿੱਡੀ। ਦੋ ਨੰਬਰ ਸੰਤਾਲੀ ਹਜ਼ਾਰ ਦੀ, ਦੁੱਧ ਕੋਈ ਬਾਰਾਂ ਤੋਂ ਚੌਦਾਂ ਕਿਲੋ ਚੋਂ ਪਿਆ ਜੂ।
ਲੱਖ ਰੁਪਏ ਦੀ ਮੱਝ ਆਊ ਬਾਰਾਂ ਚੌਦਾਂ ਕਿਲੋ ਦੁੱਧ ਵਾਲੀ, ਤੇ ਲੱਖ ਰੁਪਏ ਵਾਲੀ ਮੱਝ ਦੇ ਬਰਾਬਰ ਖੜ ਜਾਣਾ ਇਹਨੇ ਦੁੱਧ ਇਹਦਾ। ਮੱਝ ਵਰਗਾ ਚਿੱਟਾ, ਗਰਮੀ ਰਹਿਤ ਵੱਛੀ, ਦੋ ਪ੍ਰਿੰਟ ਵਾਲੀਆਂ ਡੱਬੀਆਂ ਵੱਛੀਆਂ। ਫੋਨ ਨੰਬਰ ਸਕਰੀਨ ਤੇ ਹੈ। ਬਿਲਕੁਲ ਜਾਇਜ਼ ਜਿਹੀ ਕੀਮਤ ਦੇ ਚਾਰ ਮਨਾਗ ਸੇਲ ਹੈ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।